ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਆਏ ਸੀ ਨੈਣਾ ਦੇਵੀ ਤੇ ਸਾਨੂੰ ਪਤਾ ਹੈ ਕਿ ਜਿਹੜੇ ਆਉਣ ਵਾਲੇ ਪਹਿਲਾਂ ਦਿਨ ਨਿਕਲ ਚੁੱਕੇ ਆ, ਉਹਨਾਂ ਦੇ ਵਿੱਚ ਕਿੰਨੀ ਕੁ ਬਾਰਿਸ਼ ਹੋ ਰਹੀ ਸੀ, ਬਾਰਿਸ਼ ਦੇ ਕਾਰਨ ਕਿੰਨੇ ਜ਼ਿਆਦਾ ਪੰਜਾਬ ਨੂੰ ਤਰਾਸਦੀ ਝੱਲਣੀ ਪਈ ਆ। ਹੁਣ ਜਦੋਂ ਅਸੀਂ ਆ ਰਹੇ ਸੀਗੇ, ਸਾਡੇ ਤਕਰੀਬਨ ਲਈ ਜਿਹੜੇ ਇੰਜੀਨੀਅਰ ਨੇਗੇ, ਉਹ ਕਿੱਦਾਂ ਦੇ ਰੋਡ ਬਣਾਉਂਦੇ ਆ ਜਾਂ ਕਿੱਦਾਂ ਦੇ ਪੁਲ ਬਣਾਉਂਦੇ ਆ। ਇਹ ਬਾਈ ਜਿਹੜਾ ਪੁਲ ਜਾ ਰਿਹਾ ਆ, ਦੇਖੋ ਇੱਧਰ, ਇਹ ਨਵਾਂ ਪੁਲ ਹੈ, ਠੀਕ ਹੈ। ਇਹ ਅੰਗਰੇਜ਼ਾਂ ਦੇ ਟਾਈਮ ਦਾ ਬਣੇ ਹੋਏ ਪੁਲ ਹੈ। ਇਹ ਵੀ ਹੈ, ਇਹਦੇ ਨਾਲ ਬਿਲਕੁਲ ਸੇਮ ਪੁਲ ਇੱਧਰ ਵੀ ਹੈ। ਇਹ ਦੋ ਨਹਿਰਾਂ ਨੇ ਜਦੋਂ ਆਪਾਂ ਨੈਣਾ ਦੇਵੀ ਨੂੰ ਜਾਂਦੇ ਆ।
ਹਾਂਜੀ। ਹਾਂਜੀ।
ਪਰ ਇਹ ਦੇਖੋ ਵੀ ਇਹ ਹਜੇ ਵੀ ਚੱਲ ਰਹੀਆਂ ਨੇਗੀਆਂ। ਜਿਸ ਟਾਈਮ ਤੇ ਇਹਨਾਂ ਨੂੰ ਕਹਿ ਦਿੱਤਾ ਗਿਆ ਸੀ ਵੀ ਇਹਨਾਂ ਦੀ ਖਸਤਾ ਹਾਲਤ ਹੈ, ਇਹਨਾਂ ਦੇ ਉੱਪਰ ਦੀ ਕੋਈ ਲੰਘ ਨਹੀਂ ਸਕਦਾ, ਪਰ ਹੁਣ ਜਿੰਨੀਆਂ ਵੀ ਗੱਡੀਆਂ ਆ ਜਾਂ ਬੱਸਾਂ ਆ, ਕੁਝ ਵੀ ਆ, ਹੈਵੀ ਤੋਂ ਹੈਵੀ ਵਹੀਕਲ ਇਹਨਾਂ ਦੇ ਉੱਪਰ ਦੀ ਪਾਰ ਹੋ ਰਿਹਾ ਆ। ਉਹ ਕਿਉਂ ਹੋ ਰਿਹਾ? ਉਹਦਾ ਰੀਜ਼ਨ ਇਹੀ ਆ ਨਾ ਕਿ ਸਾਡੇ ਜਿਹੜੀ ਪਹਿਲਾਂ ਅੰਗਰੇਜ਼ਾਂ ਨੇ ਕੰਮ ਕੀਤੇ ਹੋਏ ਆ, ਉਹ ਬਹੁਤ ਵਧੀਆ ਨੇਗੇ ਆ। ਸਾਨੂੰ ਕਹਿ ਲਓ ਕਿੱਦਾਂ ਦਾ ਰੋਡ ਬਣਿਆ ਹੋਇਆ ਸੀਗਾ ਔਰ ਕਿੱਦਾਂ ਉਹ ਢਹਿ ਚੁੱਕਿਆ ਆ ਕਿ ਪੁਲ ਦੇ ਉੱਤੇ ਦੀ ਕ੍ਰੋਸ ਕਰਨਾ ਬਹੁਤ ਔਖਾ ਆ। ਇਸ ਲਈ ਇਹ ਵਾਲੇ ਪੁਲ ਨੇ ਜਿਹੜੇ ਅੱਜ ਉਹ ਸਾਡੇ ਕੰਮ ਆ ਰਹੇ ਆ, ਜਿਨ੍ਹਾਂ ਨੂੰ ਕਹਿ ਕੇ ਕਿਸੇ ਟਾਈਮ ਬੰਦ ਕਰ ਦਿੱਤਾ ਗਿਆ ਸੀ ਵੀ ਇਹਨਾਂ ਦੇ ਉੱਤੇ ਦੀ ਕ੍ਰੋਸਿੰਗ ਨਹੀਂ ਹੋ ਸਕਦੀ ਹੈਗੀ, ਲੰਘ ਨਹੀਂ ਸਕਦੇ, ਵੀ ਇਹਨਾਂ ਦੀ ਉਮਰ ਹੈ ਜਿਹੜੀ ਉਹ ਜ਼ਿਆਦਾ ਹੋ ਚੁੱਕੀ ਹੈ। ਅਸੀਂ ਵਾਹ ਵਾਹ ਲਈਏ ਕਿ ਸਾਡੇ ਪੰਜਾਬ ਦੀ ਕਿਤੇ ਨਾ ਕਿਤੇ ਹਾਲਤ ਹੈ ਜਿਹੜੀ ਉਹ ਇਸ ਤਰੀਕੇ ਦੀ ਬਣੀ ਹੋਈ ਹੈ ਕਿ ਗੱਡਿਆਂ ਦੇ ਵਿੱਚ ਸੜਕ ਜਾਂ ਸੜਕ ਦੇ ਵਿੱਚ ਗੱਡੇ, ਅਸੀਂ ਕੀ ਕਹਿ ਸਕਦੇ ਹਾਂ?
ਲੋ ਦੋਸਤੋ, ਅੱਜ ਅਸੀਂ ਆਏ ਸੀਗੇ ਬੁਕਿੰਗ ਲੈ ਕੇ ਮਾਤਾ ਨੈਣਾ ਦੇਵੀ ਮੰਦਿਰ। ਨੈਣਾ ਦੇਵੀ ਮਾਤਾ ਮੰਦਿਰ ਨੂੰ ਜਾਂਦੇ ਜਦੋਂ ਅਠਾਰਾਂ ਕਿਲੋਮੀਟਰ ਦਾ ਪੈਂਡਾ ਜਿਹੜਾ, ਉਹ ਰਸਤੇ ਦੇ ਵਿੱਚ ਜਿਹੜਾ ਪੁਲ ਬਣਿਆ ਹੋਇਆ ਉਹ ਤੁਹਾਨੂੰ ਦਿਖਾਵਾਂਗੇ, ਜਿਹੜਾ ਸਾਡੇ ਨਵੇਂ ਇੰਜੀਨੀਅਰਾਂ ਨੇ ਬਣਾਇਆ ਆ। ਦੇਖੋ ਕੀ ਹਾਲ ਹੋਏ ਹੋਏ ਨੇ। ਇਹਨੂੰ ਹਜੇ ਥੋੜਾ ਟਾਈਮ ਹੀ ਹੋਇਆ ਬਣੇ ਨੂੰ, ਬਣੇ ਨੂੰ ਥੋੜਾ ਹੀ ਟਾਈਮ ਹੋਇਆ। ਤੇ ਦੋਸਤੋ, ਨਵਾਂ ਰਸਤਾ ਤਾਂ ਤੁਹਾਨੂੰ ਦਿਖਾਤਾ ਜਿਹੜਾ ਨਵੇਂ ਇੰਜੀਨੀਅਰ ਨੇ ਬਣਾਇਆ, ਜਿਹਨੂੰ ਹੁਣ ਸੌ ਸਾਲ ਤੋਂ ਉੱਪਰ ਹੋ ਗਿਆ, ਜਿਹੜਾ ਅੰਗਰੇਜ਼ਾਂ ਨੇ ਪੁਲ ਬਣਾਇਆ ਹੋਇਆ, ਤੁਹਾਨੂੰ ਉਹ ਦਿਖਾਵਾਂਗੇ। ਉਹਨਾਂ ਨੇ ਸਿਰਫ ਗੱਡੇ ਲੰਘਾਉਣ ਦੇ ਲਈ ਪੁਲ ਬਣਾਇਆ ਸੀ, ਪਰ ਇੱਥੋਂ ਗੱਡੀਆਂ, ਬੱਸਾਂ ਵੱਡੀਆਂ ਵੱਡੀਆਂ ਨਿਕਲ ਰਹੀਆਂ ਨੇ। ਪਰ ਜਿਹੜਾ ਸਾਡੇ ਸਾਡੇ ਇੰਜੀਨੀਅਰਾਂ ਨੇ ਗੱਡੀਆਂ ਗੱਡੀਆਂ ਵੱਡੀਆਂ ਵੱਡੀਆਂ ਬੱਸਾਂ ਲੰਘਾਉਣ ਨੂੰ ਪੁਲ ਬਣਾਇਆ ਸੀਗਾ ਨਾ, ਉਹ ਤੋਂ ਛੋਟੇ ਗੱਡੇ ਜਾਂ ਗੱਡੀਆਂ ਨਹੀਂ ਲੰਘ ਰਹੀਆਂ। ਸੌ ਸਾਲ ਤੋਂ ਉੱਪਰ ਜਿਹੜੇ ਪੁਲ ਨੂੰ ਟਾਈਮ ਹੋ ਗਿਆ ਨਾ ਬਣੇ ਹੋਏ ਨੂੰ, ਉਹ ਦਿਖਾਉਂਦੇ ਆ। ਅੱਧਾ ਦਿਖਾ ਦਿਓ ਇੱਧਰ। ਤੇ ਆਹ ਨਵਾਂ ਪੁਲ ਆ ਜਿਹੜਾ ਸੁੰਨਸਾਨ ਪਿਆ ਦੋਸਤੋ, ਇਹ ਬੰਦ ਪਿਆ ਵਾ। ਉਹ ਉੱਪਰ ਵਾਲਾ ਪੁਲ ਦਿਖਾ ਦਿਓ। ਕਿਰੇ ਆ ਹੁਣ ਅੰਗਰੇਜ਼ਾਂ ਦੇ ਬਣਾਏ ਹੋਏ ਪੁਲ ਦੇ ਉੱਪਰ ਦੀ।
I am found.
Oh, whispering pines.
ਦੋਸਤੋ, ਲਾ ਕੇ ਗੱਡੀ ਪਾਰਕਿੰਗ 'ਚ ਨੱਬੇ ਰੁਪਏ ਦੀ ਲਈ ਆ ਟਿਕਟ, ਇੱਕ ਸੌ ਅੱਸੀ ਰੁਪਏ ਦੀ ਆਉਣ ਜਾਣ ਦੀ ਟਿਕਟ ਆ ਦੋਸਤੋ ਇੱਕ ਬੰਦੇ ਦੀ। ਚਲੋ ਦੇਖਦੇ ਹਾਂ, ਐਕਸਪੀਰੀਅੰਸ ਕਰਦੇ ਹਾਂ ਟੇਬਲ ਟੋਏ ਟ੍ਰੇਨ ਦਾ।
ਓਹੋ,
ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ?
ਤੱਕ ਤੱਕ ਕਰਦਾ ਮੇਰਾ ਪਿੱਛੇ ਰੁਕਦੀ ਰੁਕਦੀ ਪਿੱਛੇ ਨੂੰ ਨਾ ਚੱਲ ਜਾਵੇ।
ਕਦੇ ਪਹਿਲਾਂ ਇਹੋ ਜਿਹਾ ਅਨੁਭਵ ਕੀਤਾ ਤੁਸੀਂ?
ਨਾ, ਪਹਿਲਾਂ ਕਦੇ ਨਹੀਂ ਕੀਤਾ, ਇੱਕ ਵਾਰੀ।
ਦੇਖੋ, ਏਦਾਂ ਨਹੀਂ ਲੱਗ ਰਿਹਾ ਹੈਗਾ ਤੁਸੀਂ ਬਾਏ ਏਅਰ ਜਾ ਰਹੇ ਹੋ ਔਰ ਕੋਈ ਦਰਵਾਜ਼ਾ ਖਿੜਕੀ ਨਹੀਂ ਹੈਗਾ।
ਹਾਂ, ਲੱਗਦਾ।
ਉਹ ਦੇਖੋ, ਬੱਸ ਜਾ ਰਹੀ ਹੈ ਨੀਚੇ, ਏਦਾਂ ਲੱਗ ਰਿਹਾ ਜਿਵੇਂ ਮਾਚਿਸ ਦੀ ਤੀਲੀ ਜਿੰਨੀ ਡੱਬੀ ਆ। ਹਮ ਇੱਥੇ ਆਪਾਂ ਡੈਮ ਦਾ ਬੰਨ ਲੱਗਿਆ ਹੈ, ਇਹ ਪਾਣੀ ਨਾਲ ਭਰਿਆ ਹੋਇਆ ਹੈ।
कैसा लग रहा है आपको टॉय ट्रेन में बैठ के?
ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮੈਂ ਫਸਟ ਟਾਈਮ ਨਹੀਂ ਬੈਠੀ।
ਹੂੰ
ਮੈਂ ਇਸ ਤੋਂ ਪਹਿਲਾਂ ਵੀ ਦੋ ਵਾਰ ਆਲਰੇਡੀ ਜਦੋਂ ਜਦੋਂ ਦੇ ਵੀ ਆਏ ਆ, ਤੇ ਕਈ ਵਾਰ ਟਾਈਮਿੰਗ ਦੀ ਇੰਨੀ ਪਾਬੰਦੀ ਹੁੰਦੀ ਆ ਨਾ, ਫਿਰ ਟੇਬਲ ਟ੍ਰੇਨ 'ਚ ਬੈਠੇ ਆ, ਪਰ ਬਹੁਤ ਵਧੀਆ ਐਕਸਪੀਰੀਅੰਸ ਆ।
ਹੂੰ ਹੂੰ
ਇਹ ਕੁਛ ਐਦਾਂ ਲੱਗ ਰਿਹਾ ਜਿਵੇਂ ਆਪਾਂ ਕੁਦਰਤ ਦੇ ਨਾਲ ਬਿਲਕੁਲ ਨਾਲ ਨਾਲ ਚੱਲ ਰਹੇ ਹੋਈਏ। ਤਾਂ ਕਈਆਂ ਨੂੰ ਲੱਗਦਾ ਹੁੰਦਾ ਕਿ ਜਦੋਂ ਮੈਂ ਫਸਟ ਟਾਈਮ ਬੈਠੀ ਸੀ, ਉਦੋਂ ਡਰ ਵੀ ਲੱਗ ਰਿਹਾ ਸੀਗਾ।
ਲੋ ਦੋਸਤੋ, ਐਕਸਪੀਰੀਅੰਸ ਸਾਡਾ ਟੇਬਲ ਟਰੋਏ ਟ੍ਰੇਨ ਦਾ ਬਹੁਤ ਵਧੀਆ ਰਿਹਾ ਤੇ ਆ ਮਾਰਕੀਟ ਆ, ਪਹੁੰਚ ਗਏ ਆ, ਦਰਸ਼ਨ ਕਰਕੇ ਆਉਂਦੇ ਆ ਕਿਉਂਕਿ ਅੰਦਰ ਕੈਮਰਾ ਅਲਾਉਡ ਨਹੀਂ ਹੈਗਾ ਤੇ ਰੂਲ ਫੋਲੋ ਕਰੀਏ। ਕਰੋ ਦਰਸ਼ਨ ਦੋਸਤੋ ਜੋਤ ਦੇ।
ਲੋ ਦੋਸਤੋ, ਸਾਡਾ ਸਫ਼ਰ ਹੋ ਗਿਆ ਪੂਰਾ। ਫਿਰ ਮਿਲਾਂਗੇ ਨੈਕਸਟ ਬਲੌਗ ਦੇ ਵਿੱਚ। ਇਹ ਵੀਡੀਓ ਤੁਹਾਨੂੰ ਸਾਡੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਕਰਨਾ ਨਾ ਭੁੱਲਿਓ, ਤੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ।